ਖੜ ਜਾ।
ਆਏ ਜਾਓ ਹੌਲੀ ਹੌਲੀ, ਦੇਖਤਾ ਚੱਲ ਕਿਵੇਂ ਹੈ।
ਹਾਂ, ਨਹੀਂ ਸਮਝਿਆ। ਹਰਾ ਕੀ ਹੈ? ਹਰਾ।
ਇੱਕ ਮਿੰਟ, ਇੱਕ ਮਿੰਟ। ਪਹਿਲਾਂ ਤਾਂ ਸੁੱਖੀ ਜੀ ਬਹੁਤ ਬਹੁਤ ਮੁਬਾਰਕਾਂ।
ਸਰ, ਸਤਿ ਸ਼੍ਰੀ ਅਕਾਲ ਜੀ।
ਇੱਕ ਹਸਪਤਾਲ 'ਚ ਮਾੜਾ ਜਿਹਾ ਧਿਆਨ ਦਵਾ ਦਿਓ ਬਈ। ਨਹੀਂ ਬਣ ਰਿਹਾ, ਬਣ ਰਿਹਾ। ਸਰ, ਸਭ ਤੋਂ ਪਹਿਲਾਂ ਮੈਂ ਉਰੇ ਪਹੁੰਚਣ ਤੇ ਤੁਹਾਡਾ ਬਹੁਤ ਸਵਾਗਤ ਕਰਦਾ ਤੇ ਇਹ ਮੀਟਿੰਗ ਇਸ ਕਰਕੇ ਰੱਖੀ ਗਈ ਹੈ, ਜਿਸ ਦਿਨ ਸੀਐਮ ਸਾਹਿਬ ਧੂਰੀ ਆਏ ਨੇ ਨਾ, ਉਸ ਦਿਨ ਸੀਐਮ ਸਾਹਿਬ ਨੂੰ ਮੈਂ ਉੱਥੇ ਪਹਿਲਾਂ ਤਾਂ ਮਿਲਣ ਦੀ ਕੋਸ਼ਿਸ਼ ਕਰੀ, ਚਲੋ ਉੱਥੇ ਟਾਈਮ ਨਹੀਂ ਲੱਗਿਆ। ਮੇਰੀ ਸਿਵਲ ਹਸਪਤਾਲ ਸਾਹਮਣੇ ਚਹਿਲ ਮੈਡੀਕਲ ਹਾਲ ਹੈ, ਮੇਰੀ ਆਪਣੀ ਦੁਕਾਨ ਦੇ ਸਾਹਮਣੇ ਮੈਂ ਇੱਕ ਸਾਈਡ ਤੇ ਹੋ ਕੇ ਖੜ ਗਿਆ ਤੇ ਚਲੋ ਸੀਐਮ ਸਾਹਿਬ ਦਾ ਕਾਫਲਾ ਵਾਪਸੀ ਤੇ ਆ ਰਿਹਾ ਸੀ ਤੇ ਮੈਂ ਉਹਨਾਂ ਨੂੰ ਮਾੜਾ ਜਿਹਾ ਇਸ਼ਾਰਾ ਕਰਿਆ ਤਾਂ ਉਹ ਸੀਐਮ ਸਾਹਿਬ ਨੇ ਗੱਡੀ ਰੋਕ ਲਈ। ਚਲੋ ਗੱਡੀ ਰੋਕ ਕੇ ਉੱਤ ਉਹਨਾਂ ਨੇ ਤਾਕੀ ਖੋਲ੍ਹ ਕੇ ਗੱਲਬਾਤ ਕਰੀ। ਮੈਂ ਉਹਨਾਂ ਨੂੰ ਸ਼ਹਿਰ ਦੀਆਂ ਜਿਹੜੀਆਂ ਸਮੱਸਿਆ ਦੀਆਂ ਮੇਨ ਸਮੱਸਿਆ ਸਿਵਲ ਹਸਪਤਾਲ ਬਾਰੇ ਜਾਣੂ ਕਰਾਈਆਂ ਵੀ ਸਿਵਲ ਹਸਪਤਾਲ 'ਚ ਜੀ ਥੋੜ੍ਹਾ ਸਟਾਫ ਘੱਟ ਹੈ ਅਤੇ ਮਸ਼ੀਨਾਂ ਮਸ਼ੂਨਾਂ ਦੀ ਪ੍ਰੋਬਲਮ ਹੈ। ਉਹ ਕਹਿੰਦੇ ਵੀ ਜਿਹੜੀ ਇਹ ਨਵਾਂ ਹਸਪਤਾਲ ਬਣ ਰਿਹਾ ਨਾ, ਵੀ ਹਸਪੀਟਲ ਦੇ ਵਿੱਚ ਪੂਰੇ ਤੁਹਾਨੂੰ ਜਲਦ ਤੋਂ ਜਲਦ ਸਾਰੀਆਂ ਸਮੱਸਿਆਵਾਂ ਦਾ ਤੁਹਾਡਾ ਹੱਲ ਹੋ ਜੂ, ਸਾਰੀਆਂ ਮਸ਼ੀਨਾਂ ਆ ਜਾਣਗੀਆਂ, ਸਾਰੇ ਡਾਕਟਰਾਂ ਦੀਆਂ ਪੋਸਟਾਂ ਭਰੀਆਂ ਜਾਣਗੀਆਂ। ਯਾਨੀ ਕਿ ਮੈਨੂੰ ਇਹ ਗੱਲਬਾਤ ਕਰਕੇ ਪਹਿਲੀ ਗੱਲ ਤਾਂ ਐਂ ਲੱਗਦਾ ਸੀ ਵੀ ਗੱਡੀ ਪਤਾ ਨਹੀਂ ਰੁਕੂ ਨਹੀਂ ਰੁਕੂ। ਪਹਿਲੀ ਗੱਲ ਤਾਂ ਮੈਂ ਉਹਨਾਂ ਦਾ ਉਰੇ ਰੁਕਣ 'ਤੇ ਬਹੁਤ ਧੰਨਵਾਦ ਕਰਦਾ ਸਾਡੀ ਕੈਮਿਸਟ ਐਸੋਸੀਏਸ਼ਨ ਧੂਰੀ ਵੱਲੋਂ ਅਤੇ ਸਾਡੇ ਕਲੱਬ ਦੇ ਮਾਸਟਰ ਜੀ ਬੈਠੇ ਨੇ ਇੱਧਰ, ਮਾਸਟਰ ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਉਹਨਾਂ ਨੇ ਰੁਕ ਕੇ ਸਾਡੀਆਂ ਸਮੱਸਿਆ ਸੁਣੀਆਂ ਅਤੇ ਸਮੱਸਿਆ ਨੂੰ ਹੱਲ ਕਰਨ ਦਾ ਜਲਦ ਹੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ। ਕਹਿੰਦੇ ਵੀ ਸਾਰੇ ਸਿਵਲ ਹਸਪਤਾਲ ਸਟਾਫ ਪੂਰਾ ਕਰਕੇ ਸਾਰਾ ਤੁਹਾਡਾ ਡਾਕਟਰ ਜਿੰਨੇ ਘਾਟ ਵਾਧਾ ਸਾਰੀਆਂ ਮਸ਼ੀਨਾਂ ਨਵੇਂ ਸਿਵਲ ਹਸਪਤਾਲ ਦਾ ਫੇਰ ਮੂਰਤ ਕਰਾਂਗੇ, ਪਹਿਲਾਂ ਸਾਰਾ ਤੁਹਾਡਾ ਸਟਾਫ ਪੂਰਾ ਹੋਊਗਾ। ਇਸ ਲਈ ਮੈਨੂੰ ਮਿਲ ਕੇ ਬਹੁਤ ਹੀ ਸਾਡੇ ਪੰਜਾਬ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ ਨਾਲ ਸੁਖਬੀਰ ਸਿੰਘ ਜੀ ਸੁੱਖੀ ਓ ਐਸ ਡੀ, ਦੋਨਾਂ ਦਾ ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ, ਸਾਨੂੰ ਤਾਂ ਮਿਲ ਕੇ ਇੰਨਾ ਵਧੀਆ ਲੱਗਿਆ, ਯਾਨੀ ਕਿ ਸਾਨੂੰ ਨਹੀਂ ਅੱਜ ਤੱਕ ਕੋਈ ਇਸ ਤਰ੍ਹਾਂ ਮਿਲਿਆ ਜਾਂ ਕੋਈ ਐਂ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਗੱਲ ਕਰਦੇ ਨੇ, ਯਾਨੀ ਕਿ ਸਾਨੂੰ ਉਹਨਾਂ ਨੇ ਆਮ ਨਾਗਰਿਕ ਹੋਣ ਦੇ ਇਸ ਤਰ੍ਹਾਂ ਮੈਨੂੰ ਪਹਿਲ ਦੇ ਆਧਾਰ 'ਤੇ ਮਿਲੇ, ਯਾਨੀ ਕਿ ਬਹੁਤ ਵਧੀਆ ਗੱਲਬਾਤ ਕੀਤੀ। ਇਸ ਕਰਕੇ ਅਸੀਂ ਆਪਦੇ ਹਲਕੇ ਦੇ, ਮੁਹੱਲੇ ਦੇ ਅਤੇ ਕਮਿਸ਼ਨਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਨੂੰ ਜਾਂਦੇ ਹੋਏ ਪੂਰਾ ਵਿਸ਼ਵਾਸ ਦਵਾ ਕੇ ਗਏ ਨੇ ਵੀ ਸਿਵਲ ਹਸਪਤਾਲ ਦੀਆਂ ਜੋ ਸਮੱਸਿਆ ਨੇ ਉਹਨਾਂ ਨੂੰ ਜਲਦੀ ਹੱਲ ਕੀਤਾ ਜਾਊਗਾ।
ਤੁਹਾਨੂੰ ਉਮੀਦ ਹੈਗੀ ਸੀ ਵੀ ਰੁਕ ਜਾਣਗੇ?
ਨਹੀਂ, ਮੈਨੂੰ ਦੇਖੋ ਕੋਈ ਉਮੀਦ ਨਹੀਂ ਸੀ ਵੀ ਸ਼ਾਇਦ ਸੀਐਮ ਨਾ ਰੁਕਣ, ਪਰ ਉਹਨਾਂ ਨੇ ਅੱਜ ਸੱਚ ਸਾਬਤ ਕਰਤਾ ਵੀ ਭਗਵੰਤ ਮਾਨ ਮੁੱਖ ਮੰਤਰੀ ਜੋ ਪੰਜਾਬ ਦੇ ਨੇ ਜਾਂ ਓ ਐਸ ਡੀ ਨਿੱਘੇ ਸੁਭਾਅ ਦੇ ਸੁੱਖੀ ਜੀ ਨੇ, ਵੀ ਉਹਨਾਂ ਨੇ ਪੂਰੀ ਅੱਜ ਇਹ ਧੂਰੀ ਦੇ ਵਿੱਚ ਸਾਬਤ ਕਰਤੀ ਗੱਲ ਵੀ ਆਮ ਨਾਗਰਿਕ ਵੀ ਉਹਨਾਂ ਨੂੰ ਜਿੱਥੇ ਮਰਜ਼ੀ ਰੋਕ ਕੇ ਮਿਲ ਸਕਦਾ ਹੈ। ਮੈਂ ਬਹੁਤ ਇਹ ਗੱਲਾਂ ਤੋਂ ਖੁਸ਼ ਹਾਂ। ਸਾਡੇ ਸਾਰੇ ਕੈਮਿਸਟ ਐਸੋਸੀਏਸ਼ਨ ਵਾਲੇ ਸਾਰੇ ਜਾਣੀ ਕਿ ਖੁਸ਼ ਨੇ, ਕਹਿੰਦੇ ਵੀ ਯਾਰ ਇਹ ਗੱਲ ਹੋ ਨਹੀਂ ਸਕਦੀ ਸੀ, ਪਰ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਜਾਣੀ ਕਿ ਰੁਕ ਕੇ ਸਾਨੂੰ ਬਹੁਤ ਖੁਸ਼ੀ ਦਿੱਤੀ ਹੈ। ਜਦੋਂ ਮੁੱਖ ਮੰਤਰੀ ਸਾਹਿਬ ਰੁਕੇ ਜੀ ਗੱਡੀ 'ਚੋਂ, ਤਾਂ ਪਹਿਲਾਂ ਉਹਨਾਂ ਨਾਲ ਇਹੀ ਹਸ ਸਿਵਲ ਹਸਪਤਾਲ ਦੀ ਗੱਲ ਹੋਈ ਵੀ ਸਰ, dhuri ਹਸਪਤਾਲ ਦੇ ਵਿੱਚ ਮਸ਼ੀਨ, ਅਲਟਰਾਸਾਊਂਡ ਦੀ ਮਸ਼ੀਨ ਬੰਦ ਪਈ ਹੈ, ਐਕਸਰੇ ਬੰਦ ਪਏ ਨੇ, ਡਾਕਟਰਾਂ ਦੀ ਘਾਟ ਆ। ਉਹਨਾਂ ਨੇ ਕਿਹਾ ਵੀ ਮੇਰੇ ਸਾਰਾ ਕੁਝ ਇੱਥੇ ਦਿਮਾਗ 'ਚ ਹੈ, ਤੁਸੀਂ ਟੈਨਸ਼ਨ ਨਾ ਕਰੋ, ਵੀ ਅਸੀਂ ਬਹੁਤ ਜਲਦੀ ਸਾਰੀਆਂ ਮਸ਼ੀਨਾਂ ਨਵੇਂ ਹਸਪਤਾਲ 'ਚ ਸਾਰਾ ਕੁਝ ਫਿੱਟ ਕਰਕੇ, ਐਕਸਰੇ ਮਸ਼ੀਨਾਂ, ਡਾਇਲਸਿਸ ਦੀਆਂ ਮਸ਼ੀਨਾਂ ਤੇ ਅਲਟਰਾਸਾਊਂਡ, ਡਾਕਟਰਾਂ ਦੀ ਜਿੰਨੀ ਕਮੀ ਹੈ ਪੂਰੇ ਸਟਾਫ ਦੀ ਸਾਰੀ ਉੱਥੇ ਪੂਰੀ ਕਰਕੇ ਵੀ ਅਸੀਂ ਇਹਨਾਂ ਉੱਥੇ ਜਲਦੀ ਹੀ ਜਨਤਾ ਦੇ ਹਵਾਲੇ ਕਰਾਂਗੇ ਹਸਪਤਾਲ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ। ਮੰਗਾਂ ਤਾਂ ਜੀ ਬਸ ਇਹੀ ਨੇ, ਤੁਹਾਨੂੰ ਸਾਡੇ ਸੀਨੀਅਰ ਮੈਂਬਰ ਨੇ ਚਹਿਲ ਮੈਡੀਕਲ ਵਾਲੇ ਰਣਧੀਰ ਸਿੰਘ ਧੀਰਾ ਜੀ, ਇਹਨਾਂ ਨੇ ਪਹਿਲਾਂ ਅਵਗਤ ਕਰਾਈ ਦਿੱਤਾ ਜੀ, ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ। ਉਹੀ ਸੇਮ ਮੰਗਾਂ ਨੇ ਬਸ ਵੀ ਜੇ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਰੋਕਿਆ, ਜਿਹੜੀ ਉਹਨਾਂ ਨੇ ਗੱਲਬਾਤ ਸੁਣੀ ਇਹਨਾਂ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਆਸ਼ਵਾਸਨ ਦੇ ਕੇ ਗਏ ਨੇ ਵੀ ਮੇਰੇ ਦਿਮਾਗ 'ਚ ਸਾਰੀਆਂ ਗੱਲਾਂ ਨੇਗੀਆਂ, ਉਹ ਸਾਰੀਆਂ ਪੂਰੀਆਂ ਹੋਣਗੀਆਂ, ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਪੂਰੀਆਂ ਹੋ ਜਾਣਗੀਆਂ।